ਤੁਸੀਂ ਇੱਥੇ ਮੌਕੇ ਤੇ ਸੀ ਤੁਸੀਂ?
ਹਾਂਜੀ।
ਅੱਛਾ, ਇੱਥੇ ਬੈਠੇ ਸੀ ਚੇਅਰ ਤੇ?
ਨਹੀਂ, ਚੇਅਰ ਤੇ ਨਹੀਂ, ਇੱਥੇ ਖੜੇ ਸੀ।
ਅੱਛਾ, ਇੱਥੇ ਖੜੇ ਸੀ।
ਉਹ ਸਰ ਪਰਚਾ ਦੇਣ ਲੱਗੇ ਸੀ ਤੇ ਉਹ ਅੱਜ ਗੋਲੀ ਚੱਲ ਗਈ ਸਾਡੇ ਸੁਧਾਰ ਦੇ ਐਸਐਚਓ ਉਧਰ ਭੱਜ ਗਿਆ ਸਰ।
ਇਹ ਉਹ ਚਲਾ
ਪਰਲੇ ਤੇ ਸਰ ਲੱਗੇ ਦੇ ਆ ਤੇ ਉਹ ਇੱਥੇ ਗੋਲੀ ਚੱਲ ਗਈ ਸੁਧਾਰ ਅੱਡੇ ਸਰ।
ਉੱਥੋਂ ਤੇ ਚੱਲਿਆ ਸੀ ਭੋਗ ਵਾਲੇ ਘਰ।
ਅੱਛਾ ਜੀ।
ਪਤਾ ਨਹੀਂ ਮਗਰੋਂ ਹੀ ਮੁੰਡੇ ਆਏ ਨੇ ਦੋ ਤਿੰਨ ਜਾਣੇ, ਤੇ ਉਹ ਪਹਿਲਾਂ ਦਵਾਈ ਮੰਗਦੇ ਆ, ਦਵਾਈ ਲੈ ਕੇ ਤੇ ਮੁੜ ਕੇ ਉਹਨਾਂ ਨੇ ਗੋਲੀਆਂ ਮਾਰਤੀਆਂ। ਅਸੀਂ ਤੇ ਘਰ ਹਾਂ।
ਉਹਨਾਂ ਪੈਸੇ ਪੂਸੇ ਮੰਗੇ ਸੀ ਪਹਿਲਾਂ ਤੁਹਾਡੇ ਕੋਲ?
ਨਹੀਂ ਪੁੱਤ।
ਨਹੀਂ, ਕਹਿੰਦੇ ਨੇ ਪੈਸੇ ਮੰਗਦੇ, ਫਿਰੌਤੀ ਹੁੰਦੀ ਸੀ, ਫਿਰੌਤੀ ਦੀ ਕਾਲ ਆਉਂਦੀ ਸੀ, ਫੋਨ ਆਉਂਦਾ ਸੀ ਤੁਹਾਨੂੰ ਵੀ ਪੈਸੇ ਦਿਓ, ਹੈ ਜੀ?
ਆਹੋ, ਉਹ ਤੇ ਪਹਿਲਾਂ ਆਉਂਦੇ ਸੀ ਤੇ ਮੁੜ ਕੇ ਤੇ ਕੋਈ ਗੱਲ ਨਹੀਂ, ਹੁਣ ਤੇ ਠੰਡ ਠੰਡੋਲਾ ਹੋ ਗਿਆ ਹੈ।
ਕਿੰਨੇ ਪੈਸੇ ਮੰਗੇ? ਕਿੰਨੇ ਪੈਸੇ ਮੰਗੇ ਸੀ?
ਪਤਾ ਨਹੀਂ, 50 ਖਰੇ ਕਿੰਨਾ ਮੰਗਦੇ।
ਅੱਛਾ ਜੀ। ਗੋਲੀ ਵੀ ਚੱਲੀ ਸੀ ਨਾ ਘਰ ਦੇ ਬਾਹਰ?
ਹਾਂਜੀ, ਚੱਲੀ, ਅੱਗੇ ਵੀ ਚਲਾਈ। ਹਾਂਜੀ।
ਗੋਲੀ ਵੀ ਚੱਲੀ ਸੀ?
ਹਾਂਜੀ।
ਉਦੋਂ ਪੁਲਿਸ ਆਈ ਸੀ?
ਹਾਂਜੀ, ਆਈ।
ਕਾਰਵਾਈ ਕੀਤੀ ਪੁਲਿਸ ਨੇ ਕੋਈ?
ਹਾਂਜੀ, ਕਾਰਵਾਈ ਤਾਂ ਬਥੇਰੀ ਕਰਨ ਡਏ, ਪਰ ਹੁਣ।
ਸਿਕਿਉਰਿਟੀ ਦਿੱਤੀ ਤੁਹਾਨੂੰ?
ਹਾਂਜੀ।
ਗਨਮੈਨ ਦਿੱਤੇ ਸੀ?
ਦਿੱਤਾ ਹੈ।
ਅੱਜ ਗਨਮੈਨ ਨਹੀਂ ਆਏ?
ਅੱਜ ਨਹੀਂ, ਮੇਰਾ ਖਿਆਲ ਪਤਾ ਨਹੀਂ ਆਇਆ ਨਹੀਂ ਖਰੇ।
ਕਿੰਨੇ ਕਿੰਨੇ ਮੁੰਡੇ ਆਏ ਸੀਗੇ?
ਤਿੰਨ ਨੇ, ਇੱਕ ਬਾਹਰ ਸੀ ਤੇ ਦੋ ਨੇ ਗੋਲੀ ਚਲਾਈ ਹੈ, ਫਿਰ ਦੋ ਆਏ।
ਹਾਂਜੀ। ਮੰਗ ਕੀ ਕਰਦੇ, ਕੀ ਇਨਸਾਫ ਹੋਣਾ ਚਾਹੀਦਾ?
ਮੰਗ ਤੇ ਭਾਜੀ ਅਸੀਂ ਤੇ ਕੀ ਕਰਨੀ ਹੈ, ਅਸੀਂ ਚਾਹੁੰਦੇ ਹਾਂ ਵੀ ਬੱਚਿਆਂ ਦੀ ਚੱਲ ਇਹੋ ਹੀ ਆ ਵੀ ਮਹਾਰਾਜ ਸੁੱਖ ਰੱਖੇ, ਹੋਰ ਮੰਗ ਅਸਾਂ ਕਾਹਦੀ ਮੰਗਣੀ ਹੈ ਵੀ ਇੱਥੇ ਪਈ।
ਸਰਕਾਰ ਤੇ ਕੋਈ ਗਿਲਾ ਹੈਗਾ ਤੁਹਾਨੂੰ? ਸਰਕਾਰ ਨੇ ਤੁਹਾਨੂੰ ਸਿਕਿਉਰਿਟੀ ਨਹੀਂ ਦਿੱਤੀ?
ਸਿਕਿਉਰਿਟੀ ਤਾਂ ਉਹਨਾਂ ਦਿੱਤੀ ਹੈ।
ਪਰ ਅੱਜ ਆਈ ਨਹੀਂ?
ਅੱਜ ਆਏ ਨਹੀਂ।
ਕਿੰਨੇ ਗਨਮੈਨ ਦਿੱਤੇ ਸੀ?
ਇੱਕ ਹੀ ਜੇ।
ਇੱਕੋ ਹੀ ਦਿੱਤੇ?
ਇੱਕੋ ਹੀ, ਹਾਂਜੀ।
ਮੇਰਾ ਨਾਮ ਜਗਜੀਤ ਸਿੰਘ।
ਹਾਂ, ਕੀ ਹੋਇਆ, ਕੀ ਵੇਖਿਆ ਤੁਹਾਨੂੰ?
ਅਸੀਂ ਮੈਡੀਸਿਨ ਦੇ ਰਹੇ ਸਾਂ ਤੇ ਉਧਰੋਂ ਦੋ ਵਿਅਕਤੀ ਆਏ ਤੇ ਉਹਨਾਂ ਗੋਲੀ ਚਲਾ ਦਿੱਤੀ।
ਅੱਛਾ, ਕਿੱਥੇ ਕਿੱਥੇ ਵੱਜੀ ਫਿਰ ਗੋਲੀ?
ਉਹ ਡਾਕਟਰ ਸਾਹਿਬ ਦੇ ਬਾਂਹ ਦੇ ਵੱਜੀ ਜੇ, ਇੱਕ ਪੇਟ ਤੇ।
ਅੱਛਾ।
ਹਾਂਜੀ, ਉਹਨਾਂ ਪੰਜ ਫਾਇਰ ਕੀਤੇ, ਦੋ ਉਹਨਾਂ ਦੇ ਮਿਸ ਹੋਏ।
ਪਹਿਲਾਂ ਵੀ ਇਹਨਾਂ ਥ੍ਰੈਟ ਥਰੂਟ ਪਾਈਆਂ ਹੈਗੇ?
ਹਾਂਜੀ, ਸੱਟ ਹਾਂਜੀ।
ਅੱਛਾ, ਪਹਿਲਾਂ ਵੀ ਗੋਲੀ ਗਾਲੀ ਚੱਲੀ?
ਹਾਂਜੀ, ਬਾਹਰ ਚੱਲੀ ਗੋਲੀ ਦਾ।
ਅੱਛਾ, ਇਹਨਾਂ ਪੁਲਿਸ ਕੰਪਲੇਂਟ ਕੀਤੀ ਹੈ?
ਹਾਂਜੀ, ਪੁਲਿਸ ਨੂੰ ਦੇਣਾ ਹੈ।
ਕਾਰਵਾਈ ਹੋਈ ਕੋਈ?
ਕਾਰਵਾਈ ਹਾਂਜੀ ਹੁੰਦੀ ਰਹੀ ਕਾਰਵਾਈ ਤੇ।
ਕੀ ਹੁੰਦਾ?
ਉਹ ਥਾਣੇ ਵਾਲੇ
ਅੰਦਰ ਅੰਦਰ ਮੌਕਾ ਵੇਖਣ।
ਅੱਛਾ, ਹੁਣ ਆਈ ਪੁਲਿਸ, ਹੁਣ ਆਈ?
ਆਈ, ਹੁਣ ਵੀ ਆਈ। ਮੇਰਾ ਨਾਮ ਸਾਬੀ ਜੀ।
ਹਾਂ ਸਰ, ਕੀ ਹੋਇਆ?
ਭਾਈ, ਅਸੀਂ ਤਾਂ ਇੱਥੇ ਕੰਮ ਕਰਦੇ ਪਏ ਸੀ, ਮੈਂ ਤਾਂ ਲੈਬ ਦਾ ਕੰਮ ਕਰਦਾ ਸੀ ਤੇ ਉਹ ਦੋ ਤਿੰਨ ਜਣੇ ਆਏ ਪਹਿਲੋਂ ਹੀ, ਅੰਦਰ ਸਾਰਾ ਕੁਝ ਵੇਖ ਕੇ ਗਏ ਨੇ ਮੌਕੇ ਦੇ ਅੰਦਰ, ਤੇ ਡਾਕਟਰ ਸਾਹਿਬ ਨੂੰ ਲੱਭਦੇ ਪਏ ਸੀ। ਮੁੜ ਕੇ ਅਚਾਨਕ ਡਾਕਟਰ ਸਾਹਿਬ ਆ ਗਏ ਅੰਦਰ ਮੈਡੀਕਲ ਸਟੋਰ ਤੇ, ਤੇ ਉਧਰੋਂ ਉਹਨਾਂ ਵੀ ਫਿਰ ਰਿਵਾਲਵਰ ਕੱਢ ਕੇ ਤੇ ਗੋਲੀਆਂ ਚਲਾਤੀਆਂ।
ਅੱਛਾ।
ਹਾਂਜੀ।
ਕਿੰਨੇ ਜਾਣੇ ਸੀ?
ਤਿੰਨ ਜਾਣੇ ਸੀ, ਇੱਕ ਬਾਹਰ ਸੀ।
ਅੱਛਾ, ਦੋ ਜਣੇ ਅੰਦਰ ਆਏ?
ਦੋ ਜਣੇ ਅੰਦਰ ਆਏ।
ਅੱਛਾ।
ਹਾਂਜੀ।
ਕਿੱਥੇ ਕਿੱਥੇ ਲੱਗੀ ਗੋਲੀ?
ਬਾਂਹ ਤੇ ਲੱਗੀਆਂ ਜੇ, ਇੱਕ ਪੇਟ 'ਚ ਲੱਗੀ ਜੇ।
ਕੀ ਹਾਲਤ ਕੋਈ ਡਾਕਟਰ ਸਾਹਿਬ ਦੀ?
ਠੀਕ ਨੇ ਹੁਣ ਤਾਂ।
ਉਹਦੀ ਸੀਸੀਟੀਵੀ ਫੁਟੇਜ ਆਏਗੀ?
ਹਾਂਜੀ, ਹੈਗੀ।
ਅੱਜ ਕਰੀਬ 1 ਵਜੇ ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਡਾਕਟਰ ਕੁਲਵਿੰਦਰ ਸਿੰਘ ਭੰਗੂ, ਜਿਹਨਾਂ ਦਾ ਭੰਗੂ ਹਸਪਤਾਲ ਆ ਸੁਧਾਰ ਅੱਡੇ 'ਚ, ਤੇ ਦੋ ਅਣਪਛਾਤੇ ਵਿਅਕਤੀ ਜਿਹੜੇ ਆ ਉਹ ਆਏ ਨੇ ਦਵਾਈ ਦਾ ਬਹਾਨਾ ਲਾ ਕੇ ਤੇ ਦਵਾਈ ਮੰਗੀ ਤੇ ਉਹ ਤੋਂ ਬਾਅਦ 'ਚ ਡਾਕਟਰ ਸਾਹਿਬ ਨੂੰ ਗੋਲੀਆਂ ਮਾਰ ਕੇ ਤੇ ਫਰਾਰ ਹੋ ਗਏ।
ਕਿੰਨੀਆਂ ਗੋਲੀਆਂ ਵੱਜੀਆਂ?
ਇਹ ਹੁਣ ਡਾਕਟਰ ਸਾਹਿਬ ਦੱਸਣਗੇ।
ਤੇ ਹਾਲਤ ਉਹਨਾਂ ਦੀ ਕਿਸ ਤਰ੍ਹਾਂ ਦੀ ਸੀ?
ਹਾਲਤ ਆਪਰੇਸ਼ਨ ਚੱਲ ਰਿਹਾ, ਠੀਕ ਹੈ ਜੀ।
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ?
ਇਹ ਹੁਣ ਖੰਗਾਲਾਂਗੇ ਤਫਤੀਸ਼ ਦੌਰਾਨ।